ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਸਿੰਪਲ ਪਜਾਮੇ ਦੀ ਕਟਿੰਗ ਕਰਨ ਲੱਗੇ ਹਾਂ ਸੈਂਤੀ ਇੰਚ ਲੰਬਾਈ ਵਾਲੀ। ਹਾਂਜੀ, ਅਸੀਂ ਕੱਪੜੇ ਨੂੰ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲਿਆ। ਆਹ ਦੇਖੋ ਜੀ, ਚਾਰ ਤਹਿਆਂ ਦੇ ਵਿੱਚ ਤੁਸੀਂ ਵੀ ਫੋਲਡ ਕਰ ਲੈਣਾ। ਹਾਂਜੀ ਹਾਂਜੀ ਇੱਥੋਂ ਪਹਿਲਾਂ ਤੁਸੀਂ ਢਾਈ ਇੰਚ ਲਾਸਟਿਕ ਲਈ ਰੱਖ ਲੈਣਾ, ਢਾਈ ਇੰਚ ਤੇ ਨਿਸ਼ਾਨ ਲਾ ਲੈਣਾ ਢਾਈ ਇੰਚ ਲਾਸਟਿਕ ਲਈ। ਹਾਂਜੀ, ਅਸੀਂ ਤਿਆਰ ਪਜਾਮੇ ਦਾ ਨਾਪ ਲਿਆ ਜੀ। ਤਿਆਰ ਪਜਾਮੇ ਦਾ ਨਾਪ ਲੈ ਕੇ ਤੁਸੀਂ ਕਟਾਈ ਕਰਨੀ ਹੈ। ਹਾਂਜੀ, ਹੁਣ ਤੁਸੀਂ ਨਿਸ਼ਾਨ ਲਾ ਲੈਣਾ ਸਿੱਧਾ ਇਹਨੂੰ। ਹਾਂਜੀ, ਲੰਬਾਈ ਸਾਡੇ ਕੋਲ ਤਿਆਰ ਹੈਗੀ ਜੀ ਸੈਂਤੀ ਇੰਚ, ਦੋ ਇੰਚ ਆਪਾਂ ਫੋਲਡਿੰਗ ਲਈ ਰੱਖਿਆ, ਉਨਤਾਲੀ ਇੰਚ। ਸੈਂਤੀ ਇੰਚ ਲੰਬਾਈ, ਦੋ ਇੰਚ ਫੋਲਡਿੰਗ ਲਈ। ਹਾਂਜੀ, ਹੁਣ ਤੁਸੀਂ ਇਹ ਨਿਸ਼ਾਨਾਂ ਨੂੰ ਸਿੱਧੇ ਲਾ ਲੈਣਾ ਜੀ। ਹਾਂਜੀ, ਹਿੱਪ ਸਾਡੇ ਕੋਲ ਹੈਗੀ ਆ ਜੀ ਉਹਨਾਂ ਦੀ ਸਾਢੇ ਤੇਰਾਂ, ਇੱਕ ਇੰਚ ਆਪਾਂ ਵਾਧੂ ਰੱਖਣਾ ਜੀ, ਸਾਢੇ ਚੌਦਾਂ। ਹਿੱਪ ਤਿਆਰ ਹੈਗੀ ਸਾਡੇ ਕੋਲ ਸਾਢੇ ਤੇਰਾਂ, ਆਪਾਂ ਰੱਖਣੀ ਸਾਢੇ ਚੌਦਾਂ, ਇੱਕ ਇੰਚ ਦੀ ਸਿਲਾਈ ਲਈ ਰੱਖਣਾ। ਹੁਣ ਅਸੀਂ ਆਸਣ ਰੱਖਣਾ ਜੀ ਚੌਦਾਂ ਇੰਚ ਤੇ। ਆਸਣ ਆਪਾਂ ਰੱਖਣਾ ਚੌਦਾਂ ਇੰਚ ਤੇ। ਸਿੱਧਾ ਹੀ ਨਿਸ਼ਾਨ ਲਾ ਲੈਣਾ ਇੱਥੇ ਤੱਕ। ਹਾਂਜੀ, ਤੁਸੀਂ ਇੱਥੋਂ ਸਿੱਧਾ ਨਿਸ਼ਾਨ ਲਾ ਲੈਣਾ ਤਾਂ ਜੋ ਤੁਹਾਨੂੰ ਕਟਾਈ ਟਾਈਮ ਸੌਖਾ ਹੋਵੇ। ਗਲਾਈ ਤੁਸੀਂ ਰੱਖਣੀ ਜੀ ਦੋ ਇੰਚ ਤੇ। ਆਸਣ ਦੀ ਗਲਾਈ ਰੱਖਣੀ ਤੁਸੀਂ ਦੋ ਇੰਚ ਤੇ। ਹਾਂਜੀ, ਇੱਥੋਂ ਤੁਸੀਂ ਰੱਖਣੀ ਡੇਢ ਇੰਚ ਤੇ। ਹਾਂਜੀ, ਇੱਥੋਂ ਤੁਸੀਂ ਰੱਖਣੀ ਡੇਢ ਇੰਚ ਤੇ, ਇੱਧਰ ਨੂੰ ਰੱਖਣਾ ਤੁਸੀਂ ਦੋ ਇੰਚ ਤੇ। ਗਲਾਈ ਘੁਮਾ ਲੈਣੀ ਡੇਢ ਇੰਚ ਤੇ, ਜਿੱਥੇ ਆਪਾਂ ਨਿਸ਼ਾਨ ਲਾਇਆ ਜੀ। ਹਾਂਜੀ, ਜ਼ਿਆਦਾ ਗਲਾਈ ਨਹੀਂ ਪਾਣੀ, ਉਹਦੇ ਨਾਲ ਆਸਣ ਨੂੰ ਖਿੱਚ ਪੈਣ ਲੱਗ ਪੈਂਦੀ ਆ। ਤੁਸੀਂ ਹੁਣ ਤੁਸੀਂ ਸਿੱਧੀ ਫੱਟੀ ਲਾ ਲੈਣੀ।
ਇਹ ਫੱਟੀ ਲਾਉਣੀ।
ਹਾਂਜੀ, ਇਦਾਂ ਇਹ ਨਿਸ਼ਾਨ ਲਗਾਉਣ ਨਾਲ ਤੁਹਾਡੇ ਸਿੰਪਲ ਪਜਾਮੇ ਦੀ ਵੀ ਫਿਟਿੰਗ ਬਹੁਤ ਸੋਹਣੀ ਆਊਗੀ। ਹਾਂਜੀ, ਹੁਣ ਤੁਸੀਂ ਇਸ ਫੱਟੀ ਦੇ ਨਾਲ ਥੋੜਾ ਜਿਹਾ ਨਿਸ਼ਾਨ ਇੱਧਰ ਬਾਹਰ ਨੂੰ ਲਾਣਾ ਜੀ, ਗਲਾਈ ਦਾ ਥੋੜਾ ਜਿਹਾ ਨਿਸ਼ਾਨ ਇੱਧਰ ਬਾਹਰ ਨੂੰ। ਆ ਦੇਖੋ, ਇੱਦਾਂ ਲਾਣਾ ਨਿਸ਼ਾਨ। ਹਾਂਜੀ, ਆ ਦੇਖੋ ਨਿਸ਼ਾਨ। ਹਾਂਜੀ, ਹੁਣ ਤੁਸੀਂ ਮੋਰੀ ਦਾ ਨਿਸ਼ਾਨ ਲਾਣਾ। ਮੋਰੀ ਸਾਡੇ ਕੋਲ ਤਿਆਰ ਹੈਗੀ ਜੀ ਦਸ ਇੰਚ, ਆਪਾਂ ਲਾਣੀ ਗਿਆਰਾਂ ਇੰਚ ਤੇ। ਅੱਧਾ ਇੰਚ ਉੱਧਰ ਆ ਜਾਣੀ ਸਾਡੀ ਸੀਣ ਦੇ ਵਿੱਚ, ਅੱਧਾ ਇੰਚ ਇੱਧਰ ਆ ਜਾਣੀ। ਤੁਸੀਂ ਲਾਣੀ ਜੀ ਗਿਆਰਾਂ ਇੰਚ ਤੇ। ਤੁਸੀਂ ਆਸਣ ਤੱਕ ਨਿਸ਼ਾਨ ਲਾ ਲੈਣਾ। ਹਾਂਜੀ, ਆਹ ਦੇਖੋ, ਨਿਸ਼ਾਨ ਤੁਸੀਂ ਆਸਣ ਤੱਕ ਲਾ ਲੈਣਾ। ਹਾਂਜੀ, ਇਹ ਸਾਡੇ ਕੋਲ ਸਿੰਪਲ ਪਜਾਮੇ ਦੀ ਕਟਿੰਗ ਆ ਜੀ। ਇਹ ਬਹੁਤ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ। ਇਸ ਤਰ੍ਹਾਂ ਤੁਸੀਂ ਪਜਾਮਾ ਕੱਟ ਕੇ ਸਿਲਾਈ ਕਰ ਸਕਦੇ ਆ।
ਹਾਂਜੀ, ਇਹ ਸਿੰਪਲ ਪਜਾਮੇ ਦੀ ਕਟਿੰਗ ਆ ਜੀ।